ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਇੱਕ ਕਹਾਣੀ ਪਿਆਰ ਕਹਾਣੀ ਹੈ। ਐਸੇ ਜੋੜੇ ਦੀ ਕਹਾਣੀ ਹੈ ਕਿ ਮੁੰਡਾ ਬੈਂਕ ਮੈਨੇਜਰ ਹੁੰਦਾ ਹੈ ਤੇ ਕੁੜੀ ਨੂੰ ਇੱਕ ਨੂੰ ਪਿਆਰ ਕਰ ਬੈਠਦਾ ਹੈ। ਪਿਆਰ ਤੋਂ ਬਾਅਦ ਸੰਘਰਸ਼ ਲੜਦੇ ਆ, ਸੰਘਰਸ਼ ਤੋਂ ਬਾਅਦ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਫਿਰ ਜ਼ਿੰਦਗੀ ਐਸੀ ਕਰਵਟ ਲੈਂਦੀ ਹੈ ਕਿ ਬੈਂਕ ਮੈਨੇਜਰ ਦੀ ਨੌਕਰੀ ਚਲੀ ਜਾਂਦੀ ਹੈ ਤੇ ਕੁਝ ਗਲਤ ਸੰਗਤ ਦੇ ਵਿੱਚ ਫਸ ਜਾਂਦਾ ਹੈ। ਗਲਤ ਸੰਗਤ 'ਚ ਫਸਣ ਕਰਕੇ ਸਾਰਾ ਕੁਛ ਉਹਦਾ ਜ਼ੀਰੋ 'ਤੇ ਚਲਾ ਜਾਂਦਾ ਹੈ ਤੇ ਜ਼ੀਰੋ 'ਤੇ ਜਾਣ ਤੋਂ ਬਾਅਦ ਫਿਰ ਕੁੜੀ ਆਪਣੇ ਘਰ ਵਾਲੇ ਨੂੰ ਇਸ ਤਰੀਕੇ ਨਾਲ ਸੈੱਟ ਕਰਦੀ ਹੈ ਕਿ ਉਹ ਛੋਟੀ ਜਿਹੀ ਰੇਹੜੀ ਲਾਉਂਦੇ ਆ ਤੇ ਇੱਕ ਦੂਜੇ ਦਾ ਸਹਾਰਾ ਬਣਦੇ ਆ ਤੇ ਫੇਰ ਤੋਂ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਚਲਾਉਂਦੇ ਆ। ਸੁਣਾਉਂਦੇ ਆ ਤੁਹਾਨੂੰ ਇਹਨਾਂ ਦੀ ਜ਼ੁਬਾਨੀ ਇਹਨਾਂ ਦੀ ਕਹਾਣੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਵੀਰ ਤੁਹਾਡਾ?
ਮੇਰਾ ਨਾਮ ਵਰੁਣ ਕੁਮਾਰ ਜੀ।
ਵਰੁਣ ਜੀ, ਤੇ ਭੈਣ ਜੀ ਤੁਹਾਡਾ ਕੀ ਨਾਮ ਹੈ ਜੀ?
ਰਮਨ।
ਰਮਨ ਜੀ, ਤੁਸੀਂ ਅਹ, ਆਪਣਾ ਕੰਮ ਕਰੀ ਜਾਂਦੇ ਹੋ ਗੋਲ ਗੋਲ ਗੱਪਿਆਂ ਦਾ, ਤੇ ਬਈ ਪਹਿਲਾਂ ਇਹ ਦੱਸੋ ਤੁਸੀਂ ਬੈਂਕ ਇਹਨਾਂ ਨੂੰ ਕੰਮ ਕਰ ਲੈਂਦੀ ਹੈ ਤੇ ਅਹ, ਤੁਸੀਂ ਕਿਹੜੀਆਂ ਕਿਹੜੀਆਂ ਨੌਕਰੀਆਂ ਕੀਤੀਆਂ, ਜਿਵੇਂ ਹੁਣੇ ਮੈਂ ਦੱਸਿਆ ਬੈਂਕ ਦੀ?
ਹਾਂਜੀ। ਅਹ ਭਾਜੀ ਮੈਂ ਸਭ ਤੋਂ ਪਹਿਲਾਂ ਦਿੱਲੀ ਜੌਬ ਕੀਤੀ ਹੈ, ਬੀਪੀਓਸ ਦੇ ਵਿੱਚ ਜੌਬ ਕੀਤੀ ਹੈ, ਕਾਲ ਸੈਂਟਰ ਹੁੰਦੇ ਨੇ ਆਪਣੇ ਨਾਲ, ਆਈਬੀਐਮ ਦਕਸ਼ ਦੇ ਵਿੱਚ ਮੈਂ ਬੈਕ ਐਂਡ ਤੇ ਜੌਬ ਕੀਤੀ ਹੈ ਤੇ ਆਫਟਰ that ਮੈਂ ਬੈਂਕਸ ਦੇ ਵਿੱਚ, ਸਿਟੀ ਬੈਂਕ ਦੇ ਵਿੱਚ ਜੌਬ ਕੀਤੀ ਹੈ, ਫਿਰ ਕਲੈਕਸ਼ਨ ਡਿਪਾਰਟਮੈਂਟ ਦੇ ਵਿੱਚ।
ਹੂੰ ਹੂੰ ਹੂੰ
ਫਿਰ ਮੈਂ Punjab ਆ ਗਿਆ ਜੀ। Punjab ਦੇ ਵਿੱਚ ਵੀ ਇੱਧਰ ਮੈਂ ਫਾਈਨੈਂਸ ਕੰਪਨੀਆਂ ਵਿੱਚ as area manager, bank manager ਮੈਂ ਜੌਬ ਕੀਤੀ ਹੈ।
ਹੂੰ
ਠੀਕ ਹੈ। ਆਫਟਰ that ਕੁਛ ਮੈਂ ਆਪਣਾ ਸੇਵਿੰਗਸ ਕਰਕੇ ਜੀ, ਠੀਕ ਹੈ, ਮੇਰੇ ਕੋਲ ਪੰਜ ਸੱਤ ਲੱਖ ਕੁਛ ਹੋ ਗਿਆ ਸੀਗਾ, ਕੁਛ ਹੋਰ ਲੋਨਸ ਵਗੈਰਾ ਲੈ ਕੇ ਮੈਂ ਇੱਕ ਰੈਸਟੋਰੈਂਟ ਸ਼ੁਰੂ ਕੀਤਾ ਸੀਗਾ ਬਠਿੰਡਾ ਜੀ, ਸੌ ਫੁੱਟੀ ਰੋਡ ਤੇ।
ਹੂੰ ਹੂੰ ਹੂੰ
ਠੀਕ ਹੈ, ਤੇ ਅ, ਮਤਲਬ ਪਹਿਲੇ ਛੇ ਸੱਤ ਮਹੀਨੇ ਦਾ ਵਧੀਆ ਚੱਲਿਆ ਜੀ ਉਹ ਰੈਸਟੋਰੈਂਟ ਆਪਣਾ।
ਹੂੰ
ਆਫਟਰ that ਮਤਲਬ ਅ, ਸਾਡਾ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ।
ਹੂੰ
ਠੀਕ ਹੈ, ਉਸ ਤੋਂ ਬਾਅਦ ਛੇ ਮਹੀਨੇ, ਛੇ ਸੱਤ ਮਹੀਨੇ ਅਸੀਂ ਅੱਠ ਮਹੀਨੇ ਆਪਣੀ ਜੇਬ ਚੋਂ ਲਾਂਦੇ- ਲਾਉਂਦੇ ਰਹੇ ਪੈਸੇ, ਤਾਂ ਕੁੱਲ ਮਿਲਾ ਕੇ ਮੰਨ ਕੇ ਚਲੋ ਵੀ ਇੰਨਾ ਘਾਟਾ ਹੋ ਚੁੱਕਿਆ ਸੀ, ਬਿਲਕੁਲ ਜ਼ੀਰੋ ਹੋ ਗਈ ਮਤਲਬ ਬੈਂਕ ਬੈਲੈਂਸ ਆਪਣਾ ਜੀ।
ਹੂੰ ਮਤਲਬ ਪੰਜ ਲੱਖ ਤੋਂ ਤੁਸੀਂ ਲਾਇਆ, ਫਿਰ ਕਰਦੇ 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 ਫਿਰ ਮੈਨੂੰ ਲੱਗਦਾ ਦਸ ਲੱਖ ਦਾ ਘਾਟਾ ਪੈ ਗਿਆ, ਪੰਦਰਾਂ ਲੱਖ।
ਦਸ ਪੰਦਰਾਂ ਲੱਖ ਦੇ, ਬਾਰਾਂ ਪੰਦਰਾਂ ਲੱਖ ਦੇ ਆਸ-ਪਾਸ।
ਹੂੰ ਕੀ ਕਾਰਨ ਰਿਹਾ ਵੀ ਤੁਹਾਡਾ ਉਹ ਘਾਟਾ ਪਿਆ, ਡਾਊਨਫਾਲ ਹੋਇਆ, ਉਹ ਕਾਰਨ ਤੁਸੀਂ ਕੀ ਸਮਝਦੇ ਹੋ?
ਕਾਰਨ ਅਹ, ਵੀਰੇ ਆਪਣਾ ਮੰਨ ਕੇ ਚੱਲੋ ਵੀ ਅਹ, ਇੱਕ ਲੋਕ ਨਾ ਬ੍ਰਾਂਡ ਕੰਨੀ ਭੱਜਦੇ ਨੇ ਜ਼ਿਆਦਾ।
ਹੂੰ
ਠੀਕ ਹੈ, ਜਾਂ ਇੱਕ ਮਤਲਬ ਮੰਨ ਕੇ ਚੱਲੋ ਆਪਾਂ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀਗਾ, ਜਿਹਦਾ ਮਤਲਬ ਜਿਹੜੇ ਚੱਲੀ ਜਾਂਦੇ ਨੇ ਚੱਲੀ ਜਾਂਦੇ ਨੇ, ਕੁਆਲਿਟੀ ਵੀ ਆਪਣੀ ਫੂਡ ਦੀ ਵਧੀਆ ਸੀ, ਲੋਕ ਉਹ ਕਰ ਐਪਰੀਸ਼ੀਏਟ ਕਰਦੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸਿਆ ਸੱਤ ਅੱਠ ਮਹੀਨੇ ਵਧੀਆ ਆਪਣੇ ਬ੍ਰਾਂਡ ਦਾ ਲਾ ਲਓ ਜਾਂ ਕਿਵੇਂ ਲਾ ਲਓ ਹਨਾ, ਬਹੁਤ ਖੈਰ ਬੰਦ ਲੋਕਾਂ ਦੇ ਬਹੁਤ ਬੰਦ ਹੁੰਦੇ ਆ ਰੈਸਟੋਰੈਂਟ, ਮਤਲਬ ਉਹੀ ਸਿਸਟਮ ਆਪਣਾ ਰਿਹਾ।
ਹਾਂ ਹੂੰ
ਤੇ ਉਸ ਤੋਂ ਬਾਅਦ ਮਤਲਬ ਹਾਲਾਤ ਇਹੋ ਜਿਹੇ ਹੋ ਗਏ ਸੀ ਵੀ ਯਾਰ ਹੁਣ ਕੀ ਕਰੀਏ।
ਹੂੰ
ਠੀਕ ਹੈ, ਅਹ ਮੰਨ ਕੇ ਚੱਲੋ ਜੀ ਅਹ ਜਦੋਂ ਆਪਣਾ ਡਾਊਨਫਾਲ ਆਉਂਦਾ ਨਾ ਤਾਂ ਉਦੋਂ ਕੋਈ ਨਹੀਂ ਨਾਲ ਹੁੰਦਾ, ਇਕੱਲੇ ਆਪਾਂ ਰਹਿ ਜਾਂਦੇ ਆ।
ਹੂੰ
ਤੇ ਮਤਲਬ ਇਹੋ ਜਿਹਾ ਟਾਈਮ ਆ ਗਿਆ ਸੀ ਵੀ ਯਾਰ ਹੁਣ ਕਰੋ ਜਾਂ ਮਰੋ।
ਹਾਂ।
ਇਹ ਤਾਂ ਮਤਲਬ ਅਸੀਂ ਸੋਚਿਆ ਨਹੀਂ ਸੀ ਕਦੇ ਮਤਲਬ ਰੋਡ ਤੇ ਇਸ ਤਰ੍ਹਾਂ ਅਸੀਂ ਕਾਰਟ ਲਾਵਾਂਗੇ।
ਹੂੰ
ਜਦੋਂ ਅਸੀਂ ਸਟਾਰਟ ਕਰਨਾ ਸੀ ਕੰਮ, ਠੀਕ ਹੈ, ਗੂਗਲ ਵਗੈਰਾ ਕਰਕੇ ਪਾਣੀ ਦਾ ਅਸੀਂ ਚਲੋ ਇੱਕ ਅਸੀਂ ਥੋੜ੍ਹਾ ਸੋਚਿਆ ਅਲੱਗ ਬਣਾਈਏ ਹਨਾ ਲੋਕਾਂ ਤੋਂ, ਜਿਵੇਂ ਲੋਕ ਕੈਮੀਕਲ ਵਗੈਰਾ ਪਾਣੀ ਦੇ ਵਿੱਚ ਪਾਉਂਦੇ ਆ, ਅਸੀਂ ਚਲੋ ਕੈਮੀਕਲ ਫ੍ਰੀ ਆਪਾਂ ਲੋਕਾਂ ਨੂੰ ਵਧੀਆ, ਬਾਕੀ ਪੰਜਾਬੀ ਬੰਦੇ ਆਪਾਂ ਯਾਰ ਕੰਮ ਕਰਾਂਗੇ, ਲੋਕ ਐਪਰੀਸ਼ੀਏਟ ਕਰਨਗੇ ਆਪਾਂ ਨੂੰ, ਠੀਕ ਹੈ।
ਹੂੰ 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 ਹੂੰ
ਤੇ ਉਸ ਚੀਜ਼ ਨੂੰ ਤਰਜੀਹ ਦੇ ਕੇ ਅਸੀਂ ਸਟਾਰਟ ਕੀਤਾ ਆਪਣਾ ਸੈਟਅਪ।
ਹੂੰ
ਮਤਲਬ ਮੰਨ ਕੇ ਚੱਲੋ ਵੀ ਅਹ, ਜਦੋਂ ਸਟਾਰਟ ਕਰਨਾ ਦਸ ਪੰਦਰਾਂ ਦਿਨ ਤਾਂ ਇਹੀ ਦਿਮਾਗ 'ਚ ਚੱਲਦਾ ਰਿਹਾ ਵੀ ਖੜਾ ਹੈ ਕਿਵੇਂ ਯਾਰ, ਲੋਕਾਂ ਨੂੰ ਫੇਸ ਆਫ ਕਿਵੇਂ ਕਰਾਂਗੇ ਹਨਾ।
ਹੂੰ
ਪਰ ਜਦੋਂ ਆਏ ਅਸੀਂ ਪਹਿਲੇ ਦਿਨ ਇੱਥੇ ਖੜ ਗਏ ਆ ਕੇ, ਫਿਰ ਦੂਜੇ ਦਿਨ ਤਾਂ ਹੋਊਗਾ ਚਲੋ ਠੀਕ ਹੈ ਜੀ, ਸ਼ਰਮ ਸ਼ਰਮ ਦਾ ਸਾਈਡ ਤੇ ਟੰਗੋ, ਰੋਟੀ ਆਪਾਂ ਆਪਦੀ ਆਪ ਕਮਾ ਕੇ ਖਾਣੀ ਹੈ।
ਹੂੰ ਹੂੰ
ਬੇਸਿਕਲੀ ਹੁਣ ਆਪਾਂ ਇਸ ਨੂੰ ਮਤਲਬ ਇੱਕ ਰੇਹੜੀ ਦੇ ਤੌਰ ਤੇ ਨਹੀਂ, ਇਸ ਨੂੰ ਆਪਾਂ ਬਿਜ਼ਨਸ ਮਾਡਲ ਦੇ ਤੌਰ ਤੇ ਲੈ ਕੇ ਅੱਗੇ ਜਾਵਾਂਗੇ, ਕਿਉਂਕਿ ਜਿਹੜੀਆਂ ਪੜ੍ਹਾਈਆਂ ਕੀਤੀਆਂ ਨੇ ਜੇ ਉੱਥੇ ਕੰਮ ਨਹੀਂ ਆਈਆਂ ਤਾਂ ਇੱਥੇ ਵੀ ਕੰਮ ਆਉਣੀ ਚਾਹੀਦੀ ਹੈ ਪੜ੍ਹਾਈ।
ਹੂੰ ਹੂੰ ਜਿਵੇਂ ਜਿਵੇਂ ਬਾਈ ਇਹਨਾਂ ਨੂੰ ਬਾਈ ਹੋਰਾਂ ਨੇ ਦੋ ਟਿੱਕੀਆਂ ਵੀ ਲਾ ਦਿਓ, ਆਪਾਂ ਗੱਲ ਵੀ ਕਰੀ ਚੱਲਦੇ ਹਾਂ, ਕੰਮ ਨਹੀਂ ਰੁਕਦਾ ਸਾਡਾ।
ਹਾਂਜੀ ਹਾਂਜੀ ਹਾਂਜੀ।
ਇੱਕਦਮ ਜਦੋਂ ਸਾਡਾ ਰੈਸਟੋਰੈਂਟ ਬੰਦ ਹੋਇਆ ਔਰ ਸਾਡੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਸੀਗੇ ਉਸ ਟਾਈਮ, ਸਾਨੂੰ ਸੋਚ ਤੋਂ ਬਾਹਰ ਹੋ ਗਿਆ ਸੀ ਕਿ ਹੁਣ ਰੋਟੀ ਕਿਵੇਂ ਖਾਵਾਂਗੇ। ਅੰਦਰ ਹੀ ਅੰਦਰ ਵੜ ਵੜ ਕੇ ਮਤਲਬ ਇੰਨਾ ਜ਼ਿਆਦਾ ਰੋਏ ਆ, ਬਹੁਤ ਜ਼ਿਆਦਾ। ਮਤਲਬ ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਹਾਂ ਤੁਸੀਂ ਆਓ ਸਾਡੇ ਕੋਲ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਾਥ ਦਿੰਦੇ ਹੈਗੇ ਜਾਂ ਇਹ ਚੀਜ਼ ਹੋਊਗੀ। ਅਸੀਂ ਹੌਲੀ ਹੌਲੀ ਮਤਲਬ ਸਾਰਾ ਕੁਝ ਸਟਾਰਟਿੰਗ ਕਰਨ ਦੇ ਜਦੋਂ ਸਟਾਰਟਿੰਗ ਕੀਤੀ ਹੈਗੀ, ਚਲੋ ਕੋਈ ਗੱਲ ਨਹੀਂ, ਜੋ ਚੀਜ਼ ਹੋ ਗਈ ਆ ਹੁਣ ਉਹ ਚੀਜ਼ ਨੂੰ ਤਾਂ ਨਹੀਂ ਦੇਖਿਆ ਜਾਂਦਾ, ਅੱਗੇ ਵਧਾਂਗੇ। ਇਹਨਾਂ ਨੂੰ ਹੌਸਲਾ ਦਿੱਤਾ, ਆਪਣੇ ਆਪ ਨੂੰ ਉਹ ਕੀਤਾ ਹੈਗਾ। ਬਹੁਤ ਮਤਲਬ ਉਸ ਟਾਈਮ ਦਾ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਜਦੋਂ ਵੀ ਮਤਲਬ ਇਹ ਚੀਜ਼ ਬਿਆਨ ਨਹੀਂ ਹੋ ਸਕਦੀ।
ਜਦੋਂ ਆਪਣੇ ਕੋਲੇ ਪੈਸੇ ਹੁੰਦੇ ਆ ਉਦੋਂ ਤਾਂ ਰਿਸ਼ਤੇਦਾਰ ਵੀ ਬਹੁਤ ਹੁੰਦੇ ਆ, ਵੀ ਜਿਹੜਾ ਕਿਸੇ ਨੂੰ ਨਹੀਂ ਵੀ ਜਾਣਦੇ ਉਹ ਵੀ ਮਾਮਾ ਚਾਚਾ ਤਾਇਆ ਬਣਿਆ ਹੁੰਦਾ ਆਪਣਾ। ਤੇ ਜਦੋਂ ਹੁੰਦੇ ਨਹੀਂ ਕੁਝ ਵੀ, ਉਦੋਂ ਕੋਈ ਵੀ ਨਹੀਂ ਖੜਾ ਹੁੰਦਾ ਨਾਲ।
ਇਹ
ਇਹ ਸਥਿਤੀ ਤੁਹਾਡੇ ਨਾਲ ਹੋਈ ਸੀ?
ਹਾਂਜੀ, ਹੋਈ ਹੈਗੀ।
ਹੂੰ
ਪਹਿਲਾਂ ਮਤਲਬ ਇਹ ਚੀਜ਼ ਸਗੋਂ ਬ- ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਹਰਲਾ, ਆਪਣੇ ਆਪ ਦੇ ਇਹ ਚੀਜ਼ ਪਹਿਲਾਂ ਹਰਟ ਕਰਦੇ ਆ ਕਿ ਆਹ ਕੀ ਕੀਤਾ ਹੈ ਤੁਸੀਂ, ਆਹ ਕੀ ਸ਼ੁਰੂ ਕਰ ਲਿਆ ਹੈਗਾ।
ਹੂੰ ਹੂੰ
ਇਹ ਚੀਜ਼ਾਂ ਸੁਣ ਸੁਣ ਕੇ ਮਤਲਬ ਇੰਨਾ ਕੁ ਜ਼ਿਆਦਾ ਸਾਨੂੰ ਉੱਪਰ ਦੀ ਬਜਾਏ ਨੀਚੇ ਕਰ ਦਿੰਦੇ ਹੁੰਦੇ ਸੀ ਕਿ ਹਾਏ ਤੁਸੀਂ ਰੇਹੜੀ ਲਾ ਰਹੇ ਹੋਗੇ।
ਹੂੰ
ਨਹੀਂ, ਸਾਡੇ ਲਈ ਇਹ ਰੇਹੜੀ ਨਹੀਂ, ਸਾਡੇ ਲਈ ਬਹੁਤ ਵੱਡਾ ਰੁਜ਼ਗਾਰ ਹੈ। ਕਿਉਂ? ਕਿਉਂਕਿ ਸਾਡੇ ਪੇਟ ਨੂੰ ਭਰਨ ਵਾਸਤੇ ਕੁਛ ਨਾ ਕੁਛ ਅਸੀਂ ਕੁਛ ਤਾਂ ਕੁਛ ਕਰਨਾ ਹੀ ਸੀਗਾ ਨਾ, ਕਿ ਉਸ ਨੂੰ ਉੱਪਰ ਉਠਾਉਣ ਵਾਸਤੇ।
ਇੱਕ ਗੱਲ ਹੋਰ, ਜਿਵੇਂ ਇਹ ਹੁੰਦਾ ਵੀ ਆਪਣੀਆਂ ਨਾ ਅ, ਪੰਜਾਬ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ, ਉਹ ਕਹਿ ਉਹਨਾਂ ਦਾ ਇਹ ਮਨ 'ਚ ਹੁੰਦਾ ਵੀ ਭਾਈ ਮੇਰਾ ਘਰ ਵਾਲਾ ਕੰਮ ਕਰੂਗਾ, ਤੇ ਤੁਸੀਂ ਕਿਵੇਂ ਨਾਲ ਆ ਕੇ ਖੜਨ ਦਾ ਸੋਚਿਆ?
ਹਾਂਜੀ ਹਾਂਜੀ। ਬਸ ਇਹ ਸੀ ਜੀ, ਜਦੋਂ ਇਹਨਾਂ ਨੇ ਇਹ ਕਹਿਤਾ ਸੀ ਕਿ ਹੁਣ ਕੁਛ ਨਹੀਂ ਬਣਨਾ ਆਪਣਾ, ਫਿਰ ਮੈਨੂੰ ਆਏਂ ਸੀ ਕਿ ਨਹੀਂ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਹੈਗਾ ਕਿ ਨੀਚੇ ਨਹੀਂ ਲੈ ਕੇ ਜਾਣਾ, ਉੱਪਰ ਚੁੱਕਣਾ ਹੈਗਾ।
ਹੂੰ ਹੂੰ
ਇਸ ਬਿਜ਼ਨਸ ਨੂੰ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣ ਬਾਰੇ ਸੋਚਿਆ, ਫਿਰ ਹੀ ਇਹਨਾਂ ਦੇ ਨਾਲ ਮੈਂ ਵੀ ਖੜੀ ਹੈਗੀ, ਕਿਉਂਕਿ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਾ ਇੱਕ ਵਾਈਫ ਦਾ ਮਤਲਬ ਜੇ ਕਹਿ ਲਈਏ ਵਜੂਦ ਇਹੀ ਹੈਗਾ, ਜੇ ਸਹੀ ਮੈਨੇ ਵਾਈਫ ਦਾ ਉਹ ਕਰਿਆ ਜਾਵੇ, ਰੋਲ ਅਦਾ ਕੀਤਾ ਜਾਵੇ ਤਾਂ।
ਹੂੰ ਤੇ ਰਿਸ਼ਤੇਦਾਰਾਂ, ਆਪਣੇ ਪੰਜਾਬ ਦੇ ਲੋਕਾਂ ਦੇ ਰਿਸ਼ਤੇਦਾਰ ਤਾਂ ਤਾਨੇ ਵੀ ਬਹੁਤ ਮਾਰ ਮਾਰਦੇ ਆ ਵੀ ਭਾਈ ਆਹ ਕਿਹੜੇ ਰੇਹੜੀਆਂ ਵਾਲੇ ਕੰਮਾਂ 'ਚ ਪੈ ਗਏ, ਤੂੰ ਵਿਆਹ ਕਰਾ ਲਿਆ, ਕਿੱਧਰ ਪੁੱਠਾ ਪੰਗਾ ਲੈ ਲਿਆ। ਇਹ ਇਹ ਨਹੀਂ ਹੋਇਆ ਕਦੇ ਤੁਹਾਡੇ ਪੇਕਿਆਂ ਵੱਲੋਂ?
ਦੇ ਨਹੀਂ ਨਹੀਂ, ਐਦਾਂ ਦਾ ਕੁਝ ਵੀ ਨਹੀਂ ਹੋਇਆ।
ਹੂੰ
ਕਈ ਕਹਿਣ ਵਾਲੇ ਕਹਿ ਵੀ ਜਾਂਦੇ ਆ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਜਦੋਂ ਆਪਣੇ ਆਪ ਕਰਕੇ ਖਾਣੀ ਹੋਵੇ ਉਦੋਂ ਫਿਰ ਸਾਰਾ ਕੁਝ ਹੀ ਦੇਖਣਾ ਪੈਂਦਾ ਹੈ ਜੀ, ਕਰਨਾ ਵੀ ਪੈਂਦਾ ਹੈ।
ਹੂੰ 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 ਜਦੋਂ ਪੰਦਰਾਂ ਲੱਖ ਦਾ ਘਾਟਾ ਪਿਆ, ਫਿਰ ਲੇਡੀਜ਼ ਤਾਂ ਹੁੰਦੀਆਂ ਵੀ ਉਹਨਾਂ ਦਾ ਦਿਲ ਬਾਹਲਾ ਛੋਟਾ ਹੁੰਦਾ ਵੀ ਹੁਣ ਤਾਂ ਬਸ ਜ਼ਿੰਦਗੀ ਖਤਮ ਹੈ, ਤੇ ਇਹਨਾਂ ਦੇ ਵੀ ਮਨ 'ਚ ਬਹੁਤ ਹੈ ਨਾ ਇੱਕ ਡਿਪਰੈਸ਼ਨ ਵਾਂਗੂ ਚੀਜ਼ ਆਉਂਦੀ ਹੈ ਬੰਦੇ ਦੇ।
ਹਾਂਜੀ,
ਫਿਰ ਤੁਸੀਂ ਇਹਨਾਂ ਨੂੰ ਕਿਵੇਂ ਸਾਂਭਿਆ?
ਇਹ ਚੀਜ਼ ਤਾਂ ਸਟਾਪ ਕਰੋ ਜੀ।
ਰਿਸ਼ਤੇਦਾਰਾਂ ਨੇ ਸਾਨੂੰ ਐਂ ਬਹੁਤ ਕਿਹਾ ਵੀ ਆਹ ਕੀ ਕਰ ਲਿਆ, ਇਹ ਕੀ ਕੰਮ ਕਰ ਲਿਆ, ਤੇ ਤਾਂ ਚੱਕਣ ਦੀ ਬਜਾਏ ਰਿਸ਼ਤੇਦਾਰਾਂ ਨੇ ਥੱਲੇ ਵੱਲ ਨੂੰ ਕੋਸ਼ਿਸ਼ ਕੀਤੀ। ਜਿਵੇਂ ਪੈਸਾ ਬਹੁਤ ਹੁੰਦਾ ਜਦੋਂ ਹੁੰਦਾ ਆਪਣੇ ਕੋਲੇ, ਉਦੋਂ ਆਪਣੇ ਬਹੁਤ ਮਾਮੇ ਚਾਚੇ ਤਾਏ ਨਿਕਲਦੇ ਆ, ਤੇ ਜਦੋਂ ਕੁਝ ਨਹੀਂ ਹੁੰਦਾ ਉਦੋਂ ਦੇ ਫਿਰ ਕਿਵੇਂ ਹਾਲਾਤ ਸੀ ਇਹ?
ਤੇ ਹਾਂਜੀ ਹਾਂਜੀ ਹਾਲਾਤ ਭਾਜੀ ਉਹੀ ਸੀ, ਮਤਲਬ ਜੇ ਮਤਲਬ ਮੈਨੂੰ ਇਹ ਫੀਲ ਹੁੰਦਾ ਹੈ, ਮਤਲਬ ਹੁਣ ਮੈਨੂੰ ਇਹ ਫੀਲ ਹੁੰਦਾ, ਇੰਨਾ ਐਕਸਪੀਰੀਅੰਸ ਹੋ ਗਿਆ, ਠੀਕ ਹੈ, ਕਿ ਜੇ ਤਾਂ ਆਪਾਂ ਸਕਸੈਸ ਹੋ ਗਏ ਲਾਈਫ 'ਚ, ਫਿਰ ਤਾਂ ਆਪਣੀ ਰੈਪੂਟੇਸ਼ਨ ਹੈ, ਸਾਰੇ ਪੁੱਛਣਗੇ, ਹਨਾ।
ਹੂੰ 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 ਹੂੰ
ਜੇ ਡਾਊਨਫਾਲ ਆ ਗਿਆ ਆਪਣਾ, ਆਪਾਂ ਸਕਸੈਸ ਨਹੀਂ ਹੋ ਰਹੇ, ਤਾਂ ਫਿਰ ਆਪਣੀ ਇੱਜ਼ਤ ਨਹੀਂ ਹੈਗੀ ਸੁਸਾਇਟੀ 'ਚ, ਤਾਂ ਬਾਅਦ 'ਚ ਹੋਣੀ ਹੈ, ਘਰੇ ਵੀ ਨਹੀਂ ਹੈਗੀ।
ਹੂੰ ਹੂੰ ਮਤਲਬ ਕਿ ਪੈਸਾ ਹੀ ਇੱਜ਼ਤ ਲੈ ਕੇ ਆਉਂਦਾ ਤੇ ਪੈਸਾ ਹੀ ਨਾਲ ਇੱਜ਼ਤ ਲੈ ਜਾਂਦਾ।
ਪੈਸਾ ਹੀ ਪੈਸਾ ਸਭ ਕੁਝ ਹੋ ਗਿਆ ਜੀ ਭਾਜੀ, ਪੈਸਾ ਸਭ ਕੁਝ ਹੋ ਗਿਆ ਅੱਜ ਦੇ ਟਾਈਮ ਤੇ।
ਹੂੰ ਹੂੰ ਹੂੰ
ਅਗਰ ਪੈਸਾ ਹੈਗਾ ਤੁਹਾਡੇ ਕੋਲ ਠੀਕ ਹੈ, ਨਹੀਂ ਕੋਈ ਨਹੀਂ ਖੜਦਾ ਤੁਹਾਡੇ ਨਾਲ।
ਮੈਂ ਭੈਣ ਨੂੰ ਵੀ ਸਵਾਲ ਪੁੱਛਿਆ ਸੀ ਕਿ ਜਦੋਂ ਪੰਦਰਾਂ ਲੱਖ ਦਾ ਘਾਟਾ ਪਿਆ ਫਿਰ ਉਦੋਂ ਕੀ ਮਹਿਸੂਸ ਹੋਇਆ? ਇੱਕ ਆਮ ਘਰ ਦਾ ਮੁੰਡਾ ਪੰਦਰਾਂ ਲੱਖ ਦਾ ਘਾਟਾ ਕਿਵੇਂ ਚੱਲਦਾ?
ਭਾਜੀ ਡਿਪਰੈਸ਼ਨ ਹੋ ਗਿਆ ਜੀ ਬਹੁਤ ਜ਼ਿਆਦਾ, ਠੀਕ ਹੈ।
ਹੂੰ
ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਉੱਠ ਕੇ ਰਾਤ ਨੂੰ ਸੋਚਣ ਲੱਗ ਜਾਣਾ ਯਾਰ ਵੀ ਹੁਣ ਕੀ ਬਣੂਗਾ, ਹਨਾ।
ਹੂੰ ਹੂੰ
ਮਤਲਬ ਇਹੋ ਜਿਹੀ ਸਿਚੁਏਸ਼ਨ ਹੋ ਗਈ ਸੀ ਵੀ ਯਾਰ ਹੁਣ ਤਾਂ ਮਤਲਬ ਕਿਤੇ ਤਾਂ ਮਤਲਬ ਮੈਂ ਬੀਟੈਕ ਡ੍ਰੌਪ ਆਊਟ, ਮੈਂ ਬੀਟੈਕ ਮਤਲਬ ਕਾਫੀ ਇੰਟੈਲੀਜੈਂਟ ਰਿਹਾ ਆਪਣੇ ਟਾਈਮ ਤੇ ਵੀ, ਠੀਕ ਹੈ।
ਹੂੰ
ਸਕਾਲਰਸ਼ਿਪ ਤੇ ਮੈਨੂੰ ਮਤਲਬ ਇੰਜੀਨੀਅਰਿੰਗ ਕਰ ਰਿਹਾ ਸੀ ਮੈਂ ਜੀ ਤਲਵੰਡੀ ਸਾਬੋ ਕਾਲਜ ਦੇ ਵਿੱਚ, ਠੀਕ ਹੈ।
ਹੂੰ
ਤੇ ਉਹੀ ਚੀਜ਼ਾਂ ਮੇਰੇ ਦਿਮਾਗ 'ਚ ਆਉਣ ਲੱਗੀਆਂ, ਯਾਰ ਜੇ ਪੜ੍ਹੇ ਹੁੰਦੇ ਆਪਾਂ, ਗਲਤੀਆਂ ਨਾ ਕੀਤੀਆਂ ਹੁੰਦੀਆਂ ਲਾਈਫ 'ਚ, ਤਾਂ ਅੱਜ ਕਿਤੇ ਦੀ ਕਿਤੇ ਹੋਣਾ ਸੀ। ਤੇ ਹੁਣ ਇਹੋ ਜਿਹੀ ਸਿਚੁਏਸ਼ਨ ਆ ਗਈ ਵੀ ਆਪਾਂ ਕਰਜ਼ੇ ਥੱਲੇ ਆ ਗਏ, ਸਾਰਾ ਕੁਝ ਬੰਦ ਹੋ ਗਿਆ, ਜੌਬ ਸੀ, ਜੌਬ ਵੀ ਚਲੀ ਗਈ, ਹੁਣ ਕਰੀਏ ਕੀ?
ਹੂੰ ਹੂੰ ਹੂੰ
ਮਤਲਬ ਇੱਕ ਦਿਮਾਗ ਦੇ ਵਿੱਚ ਸੁਸਾਈਡ ਦਾ ਮਤਲਬ ਆ ਗਿਆ ਸੀ ਯਾਰ ਵੀ ਖਤਮ ਕਰ ਲਓ ਆਪਦੇ ਆਪ ਨੂੰ, ਇੱਥੋਂ ਤੱਕ ਆ ਗਈ ਸੀ।
ਹੂੰ ਹੂੰ ਤੇ ਇਸ ਸਥਿਤੀ ਚੋਂ, ਸੁਸਾਈਡ ਵਾਲੀ ਸਥਿਤੀ ਚੋਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦਾ, ਜਦੋਂ ਹਾਰ ਜਾਂਦੇ ਆ ਜਾਂ ਕੁਝ ਤੰਗੀਆਂ ਆ ਜਾਂਦੀਆਂ ਤੇ ਲੋਕ ਬਹੁਤ ਸਾਰੇ ਕਰ ਵੀ ਲੈਂਦੇ ਆ।
ਹਾਂਜੀ
ਤੁਸੀਂ ਉਹਨਾਂ ਨੂੰ ਇਹ ਜ਼ਰੂਰ ਦੱਸੋ ਵੀ ਤੁਸੀਂ ਇਸ ਚੀਜ਼ ਚੋਂ ਕਿਵੇਂ ਨਿਕਲੇ ਤੇ ਇਹਦੇ ਨਾਲ ਲੜਨਾ ਜ਼ਰੂਰੀ ਹੈ, ਮਰਨਾ ਮਰਨਾ ਕੋਈ ਬਹੁਤ ਵਧੀਆ ਉਪਾਅ ਨਹੀਂ।
ਭਾਜੀ ਬਹੁਤ ਜ਼ਰੂਰੀ ਹੈ, ਕਿਉਂਕਿ ਲਾਈਫ ਇੱਕ ਮਿਲਦੀ ਹੈ ਬੰਦੇ ਨੂੰ, ਹਨਾ, ਵਾਰ-ਵਾਰ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਕ ਲਾਈਫ ਦੇ ਵਿੱਚ ਆਪਾਂ ਜੇ ਆਪਣੇ ਆਪ ਨੂੰ ਇੱਕ ਵਾਰੀ ਆਪਾਂ ਨੁਕਸਾਨ ਪਹੁੰਚਾ ਲਾਂਗੇ, ਆਪਣੇ ਪਿੱਛੇ ਫੈਮਿਲੀ ਹੈ, ਸਾਰੇ ਹੈ, ਠੀਕ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਚਲੋ ਮੈਰਿਜ ਹੋਈ ਸੀ ਮੇਰੀ, ਮੈਂ ਕੁਛ ਕਰ ਲੈਂਦਾ ਤਾਂ ਇਹਨਾਂ ਦਾ ਕੀ ਬਣਦਾ, ਨਵੀਂ ਨਵੀਂ ਮੈਰਿਜ ਹੋਈ ਸੀ ਸਾਡੀ, ਠੀਕ ਹੈ।
ਹੂੰ ਹੂੰ ਹੂੰ
ਤੇ ਸਾਰੀਆਂ ਚੀਜ਼ਾਂ ਸੋਚ ਕੇ ਮੈਂ ਮਤਲਬ ਫੈਸਲਾ ਲਿਆ ਵੀ ਯਾਰ ਕੰਮ ਜ਼ੀਰੋ ਆਪਾਂ ਗਰਾਊਂਡ ਲੈਵਲ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ।
ਹੂੰ
ਇਹ ਮਤਲਬ ਇਸੇ ਆਪਾਂ ਬਿਜ਼ਨਸ ਨੂੰ ਕਿਉਂ ਨਾ ਆਪਾਂ ਮਤਲਬ ਰੇਹੜੀ ਦੇ ਤੌਰ ਤੇ, ਆਪਾਂ ਬਿਜ਼ਨਸ ਦੇ ਤੌਰ ਤੇ ਇਸ ਨੂੰ ਲੈ ਕੇ ਚੱਲਦੇ, ਬਿਜ਼ਨਸ ਮਾਡਲ ਬਣਾ ਲਿਆ, ਕੱਲ੍ਹ ਨੂੰ ਆਪਾਂ ਫਰੈਂਚਾਈਜ਼ੀ ਦੇਵਾਂਗੇ, ਠੀਕ ਹੈ, ਲੋਕਾਂ ਨੂੰ, ਤੇ ਐਕਸਪੈਂਡ ਕਰਾਂਗੇ ਇਸ ਚੀਜ਼ ਨੂੰ ਔਰ ਕਰ ਸਕਦੇ ਹਾਂ ਆਪਾਂ ਅਗਰ ਆਪਣੇ ਕੋਲ।
ਇਹ ਚ ਕੁਛ ਤੁਸੀਂ ਟੇਸਟ ਟੂਸਟ ਵੀ ਨਵਾਂ ਲੈ ਕੇ ਆਏ ਹੈ?
ਬਿਲਕੁਲ ਲੈ ਕੇ ਆਏ ਜੀ, ਤੁਸੀਂ ਬਿਲਕੁਲ ਲੈ ਕੇ ਆਏ। ਤੁਸੀਂ ਲੋਕਾਂ ਦੇ ਪਾਣੀ ਚੈੱਕ ਕਰੋਗੇ, ਕੈਮੀਕਲ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਿਲਾਉਂਦੇ ਆ, ਠੀਕ ਹੈ, ਬਟ ਮੋਸਟਲੀ ਮੋਸਟਲੀ ਬੰਦੇ ਅੱਸੀ ਅੱਸੀ ਪਰਸੈਂਟ ਬੰਦੇ ਕੈਮੀਕਲ ਯੂਜ਼ ਕਰਦੇ ਆ ਪਾਣੀ ਦੇ ਵਿੱਚ।
ਹੂੰ ਹੂੰ ਹੂੰ
ਸਾਡੀ ਪਾਣੀ ਦੀ ਕੋਸਟ ਹੀ ਬਹੁਤ ਹੁੰਦੀ ਹੈ। ਸਾਡੀ ਪਾਣੀ ਦੇ ਵਿੱਚ ਸਾਰੀਆਂ ਮਤਲਬ ਜਿਹੜੀਆਂ ਆਪਣੇ ਲੋਕਲ, ਜਿਵੇਂ ਆਪਣਾ ਜਿਹੜੀਆਂ ਲੋਕਲ ਮਸਾਲੇ ਹੁੰਦੇ, ਜਿਵੇਂ ਕਾਲੀ ਮਿਰਚ ਹੋ ਗਈ, ਜਮੈਣ, ਜੀਰਾ, ਧਨੀਆ ਪਾਊਡਰ।
ਜਿਵੇਂ ਪਹਿਲਾਂ ਸ਼ੁਰੂ ਚ ਬਣਦਾ ਸੀ ਪਾਣੀ।
ਹਾਂ, ਅਥੈਂਟਿਕ, ਜਿਹੜਾ ਅਥੈਂਟਿਕ ਅਸੀਂ ਟੇਸਟ ਦੇਣ ਦੀ ਕੋਸ਼ਿਸ਼ ਕੀਤੀ ਹੈ ਅਸੀਂ। ਅੱਛਾ, ਇੱਕ ਸਾਡਾ ਹੋਰ, ਅਸੀਂ ਓਨਲੀ ਗ੍ਰੀਨ ਚਿੱਲੀ ਯੂਜ਼ ਕਰਦੇ ਹਾਂ ਜੀ, ਰੈੱਡ ਚਿੱਲੀ ਨਹੀਂ ਯੂਜ਼ ਕਰਦੇ। ਲਾਲ ਮਿਰਚ ਆਪਣੀ ਸਿਹਤ ਵਾਸਤੇ ਖਤਰਨਾਕ ਹੈ, ਠੀਕ ਹੈ।
ਹੂੰ ਹੂੰ ਹੂੰ
ਖੰਡ ਨਹੀਂ ਯੂਜ਼ ਕਰਦੇ, ਗੁੜ ਯੂਜ਼ ਕਰਦੇ ਹਾਂ। ਔਰ ਆਰਓ ਪਾਣੀ ਹੋਊਗਾ ਆਪਣੇ ਕੋਲ, ਦੂਸਰਾ ਪਾਣੀ ਆਪਾਂ ਯੂਜ਼ ਨਹੀਂ ਕਰਦੇ। ਜਿਹੜਾ ਨਾਰਮਲ ਆਪਣਾ ਘਰੇ ਆਰਓ ਲੱਗਿਆ ਹੋਇਆ ਨਾ, ਉਹੀ ਪਾਣੀ ਨਾਲ ਅਸੀਂ ਬਣਾਉਂਦੇ ਹਾਂ।
ਹੂੰ ਅ, ਅ, ਤੁਸੀਂ ਜੇਕਰ ਆਪਣਾ ਐਡਰੈਸ ਦੱਸ ਦਿਓ, ਫਿਰ ਮੈਂ ਅਗਲਾ ਸਵਾਲ ਦੱਸਾਂ ਵੀ ਜੇਕਰ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਜਿ- ਇੱਥੇ ਆਉਣਾ ਚਾਹੁੰਦੇ, ਬਠਿੰਡੇ ਦੇ ਵਿੱਚ ਇਹ ਕਾਰਟ ਹੈ ਤੇ ਫੇਜ਼ ਵਨ ਚ ਗੁਰਦੁਆਰਾ ਸਾਹਿਬ ਦੇ ਨਾ ਬਿਲਕੁਲ ਇੱਥੇ।
ਹਾਂਜੀ, ਫੇਸ ਇੱਕ ਮਾਡਲ ਟਾਊਨ ਫੇਸ ਇੱਕ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੈ, ਭਾਗੂ ਰੋਡ ਖਤਮ ਹੁੰਦੀ ਚੌਂਕ ਤੇ, ਖੱਟਾ ਮਿੱਠਾ ਨਾਮ ਤੇ ਜੀ।
ਹੂੰ ਹੂੰ ਅ, ਇੱਕ ਵੀਰੇ ਹੋਰ ਖਾਸ ਗੱਲ ਹੈ ਵੀ ਆਪਣੇ ਪੰਜਾਬੀਆਂ ਨੂੰ ਤਾਂ ਨਾ ਵੀ ਜੇ ਮੰਨ ਲਓ ਵੀ ਜਿਵੇਂ ਤੁਸੀਂ ਰੇਹੜੀ ਲਾਈ, ਇਸ ਨੂੰ ਕੰਮ ਨੂੰ ਪਹਿਲੀ ਗੱਲ ਤਾਂ ਵਧੀਆ ਨਹੀਂ ਸਮਝਦੇ, ਫਿਰ ਤੁਸੀਂ ਆਪਣੀ ਵਾਈਫ ਨੂੰ ਵੀ ਨਾਲ ਲਾ ਲਿਆ, ਤੇ ਤੁਹਾਨੂੰ ਕਿਵੇਂ ਦਾ ਰਿਸਪੌਂਸ ਰਿਹਾ ਲੋਕਾਂ ਦਾ ਤੇ ਘਰਦਿਆਂ ਦਾ ਵੀ ਯਾਰ ਵੀ ਤੂੰ ਆਹ ਕੀ ਪੰਗਾ ਪਾਤਾ, ਵੀ ਨਾਲ ਉਹਨੂੰ ਵੀ ਲਾਈ ਬੈਠਾ ਹੈ ਨਾ?
ਜੀ ਜੀ ਹਾਂਜੀ ਭਾਜੀ। ਨਹੀਂ ਭਾਜੀ, ਰਿਸਪੌਂਸ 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 ਅੱਛਾ ਲੋਕਾਂ ਦਾ, ਬਹੁਤ ਅੱਛਾ ਰਿਸਪੌਂਸ ਹੈ, ਠੀਕ ਹੈ, ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ।
ਹੂੰ ਹੂੰ
ਦੇਖੋ, ਕੰਮ ਤਾਂ ਮਤਲਬ ਕੰਮ ਕਰਾਂਗੇ ਫੇਰ ਹੀ ਖਾਵਾਂਗੇ ਨਾ। ਵਾਈਫ ਮੇਰੀ ਬਹੁਤ ਚੰਗੀ ਹੈ ਜੀ, ਨਾਲ ਉਹਨੇ ਸਾਥ ਦਿੱਤਾ ਮੇਰਾ, ਠੀਕ ਹੈ।
ਹੂੰ ਹੂੰ
ਨਾਰਮਲੀ ਹੁੰਦਾ ਨਹੀਂ ਇੱਦਾਂ, ਮੈਂ ਕਹਿੰਦਾ ਹੋਰ ਹੁੰਦੀ ਛੱਡ ਕੇ ਭੱਜ ਜਾਂਦੀ ਜੀ, ਇਹ ਜਿਹੇ ਜਿਹੇ ਮੇਰੇ ਹਾਲਾਤ ਹੋ ਗਏ ਸੀ, ਠੀਕ ਹੈ।
ਹੂੰ ਹੂੰ ਹੂੰ
ਨਾਰਮਲ ਵੀ ਹੁੰਦੀ ਹੈ। ਇਹ ਮੇਰੇ ਨਾਲ ਖੜੇ ਆ, ਨਾਲ ਮੈਂ ਖੜ ਕੇ ਕੰਮ ਕਰਦੇ ਆ, ਘਰੇ ਵੀ ਇੱਥੇ ਵੀ ਕੰਮ ਕਰ ਰਹੇ ਆ ਜੀ।
ਹੂੰ
ਸ਼ਰਮ ਕਾਹਦੀ ਹੈ?
ਨਹੀਂ ਤੇ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਅਹ ਵੀ ਕਿਉਂ ਲਾ ਲਿਆ ਹੈ?
ਰਿਸ਼ਤੇਦਾਰਾਂ ਬਾਰੇ ਸੋਚਣ ਲੱਗ ਗਏ ਫਿਰ ਥੋੜਾ ਖਾਧੀ ਜਾਊਗੀ ਜੀ।
ਹੂੰ
ਫਿਰ ਕਿਉਂ ਗੁਜ਼ਾਰਾ ਚੱਲੂ? ਸਾਢੇ ਪੰਜ ਹਜ਼ਾਰ ਰੁਪਏ ਫਲੈਟ ਦਾ ਰੈਂਟ ਦੇਣਾ ਮੈਂ ਇੱਥੇ, ਰਿਸ਼ਤੇਦਾਰ ਥੋੜਾ ਦੇ ਕੇ ਜਾਣਗੇ, ਉਹ ਤਾਂ ਆਪ ਹੀ ਕੱਢਣਾ ਨਾ।
ਹੂੰ ਹੂੰ ਇਹ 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 ਬਾਈ ਦਾ ਜਵਾਬ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਲੋਕ ਇਹ ਕਹਿੰਦੇ ਰਹਿੰਦੇ ਆ ਵੀ ਮੈਨੂੰ ਉਹ ਕੀ ਕਹੂਗਾ ਤੇ ਉਹ ਕੀ ਕਹੂਗਾ ਤੇ ਉਹ ਕੀ ਕਹੂਗਾ। ਇਹ ਇਹ ਵੀ ਦੱਸੋ ਵੀ ਜਿਹੜੇ ਲੋਕ ਇਸ ਚੀਜ਼ 'ਚ ਡਰ ਜਾਂਦੇ ਵੀ ਯਾਰ ਲੋਕ ਕੀ ਕਹਿਣਗੇ।
ਭਾਜੀ ਇਹ ਚੀਜ਼ਾਂ ਤਾਂ ਮੈਂ ਕਹਿੰਦਾ ਇਹ ਇਹ ਇਸ ਚੀਜ਼ ਨੂੰ ਪ੍ਰੈਕਟੀਕਲੀ ਅਗਰ ਆਪਾਂ ਸੋਚਾਂਗੇ ਨਾ, ਤਾਂ ਅਗਰ ਪ੍ਰੈਕਟੀਕਲੀ ਇਹ ਚੀਜ਼ ਨੂੰ ਸੋਚਾਂਗੇ ਤਾਂ ਦੁਨੀਆ ਭਰ ਤੋਂ ਸੋਚਣਾ ਹੀ ਛੱਡ ਦਿਓ ਕੋਈ ਆਪਣੇ ਬਾਰੇ ਕੀ ਸੋਚਦਾ, ਕਿਉਂਕਿ ਆਪਣੀ ਲਾਈਫ ਹੈ, ਆਪਾਂ ਕਮਾ ਕੇ ਖਾਣਾ, ਆਪਣੀ ਫੈਮਿਲੀ ਨਾਲ ਆਪਾਂ ਚੱਲਣਾ ਹੈਗਾ, ਠੀਕ ਹੈ।
ਹੂੰ ਹੂੰ ਹੂੰ
ਮੇਰਾ ਗੁਆਂਢੀ ਕਹੀ ਜਾਂਦਾ ਕਿ ਸੜਕ ਤੇ ਜਾਂਦਾ ਬੰਦਾ ਕੀ ਕਹੀ ਜਾਂਦਾ, ਮੈਂ ਕਿਹਾ ਲੈਣਾ ਕੀ ਹੈ ਯਾਰ, ਉਹ ਥੋੜਾ ਮੈਨੂੰ ਦੇ ਕੇ ਜਾਊਗਾ ਜਾਂ ਮੈਨੂੰ ਜਾਣਦਾ ਹੀ ਵੀ ਨਹੀਂ ਜਾਣਦਾ।
ਹੂੰ ਹੂੰ
ਜੇ ਨਹੀਂ ਪਸੰਦ ਪਹਿਲੀ, ਜੇ ਨਹੀਂ ਪਸੰਦ ਯਾਰ ਆਪਦਾ ਸਾਈਡ ਤੇ ਹੋਵੇ, ਮੈਂ ਮੈਨੂੰ ਮਤਲਬ ਹੀ ਨਹੀਂ ਇਹੋ ਜਿਹੇ ਬੰਦੇ ਨਾਲ, ਸਮਝੇ ਗੱਲ।
ਹੂੰ ਬਿਲਕੁਲ।
ਮੈਂ ਬਾਕੀ ਕੰਮ ਬਹੁਤ ਵਧੀਆ ਕੰਮ ਹੈ, ਮੈਂ ਤਾਂ ਛੋਟਾ ਕੰਮ ਕੰਮ ਛੋਟਾ ਵੱਡਾ ਮੈਂ ਕਿਹਾ ਬਹੁਤ ਵਧੀਆ।
ਕੰਮ ਕੰਮ ਹਰ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਬੰਦਾ ਮੰਗ ਕੇ ਨਹੀਂ ਖਾਂਦਾ, ਰੋ ਆਪਣੇ ਦਸਾਂ ਨੌਹਾਂ ਦੀ ਕਿਰਤ ਕਰ।
ਬਿਲਕੁਲ ਜੀ।